ਅੱਜ S G P C ਦਾ ਇਜਲਾਸ ਹੋਣ ਜਾ ਰਿਹਾ, ਜਿਸ ਵਿੱਚ S G P C ਦੇ ਪ੍ਰਧਾਨ ਦੀ ਚੋਣ ਹੋ ਰਹੀ ਹੈ, ਨਾਲ ਹੋਰ ਅਹੁਦੇਦਾਰਾਂ ਦੀ ਵੀ ਚੋਣ ਹੋ ਰਹੀ ਹੈ। ਸਾਰੀ ਵਿਸਤਾਰ ਨਾਲ ਜਾਣਕਾਰੀ ਕਰਦੇ ਹਾਂ। ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਜੀ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜਾ ਇਜਲਾਸ ਹੋਣ ਜਾ ਰਿਹਾ ਜੀ, ਪ੍ਰਧਾਨ ਦੀ ਚੋਣ ਹੋਣੀ ਹੈ, ਨਵੇਂ ਅਹੁਦੇਦਾਰਾਂ ਦੀ ਵੀ ਚੋਣ ਹੋ ਰਹੀ ਹੈ, ਕੀ?
ਦੇਖੋ ਕਿ ਹਰ ਸਾਲ ਦੀ ਤਰ੍ਹਾਂ ਅੱਜ ਪ੍ਰਧਾਨ ਦੀ ਚੋਣ ਹੋਣੀ ਹੈ, ਇਸੇ ਤਰ੍ਹਾਂ ਅਹੁਦੇਦਾਰ ਸਾਹਿਬਾਨ ਦੀ ਚੋਣ ਹੈ ਤੇ ਅੰਤਰਿਮ ਕਮੇਟੀ ਦੇ ਮੈਂਬਰਾਂ ਦੀ ਚੋਣ ਹੈ। ਬਾਰਾਂ ਵਜੇ ਦਾ ਸਮਾਂ, ਉਹ ਤੋਂ ਬਾਅਦ ਅਰਦਾਸ ਕਰਕੇ ਹੁਕਮਨਾਮਾ ਲੈ ਕੇ ਫਿਰ ਏਜੰਡਾ ਪੜ੍ਹਿਆ ਜਾਵੇਗਾ ਤੇ ਉਹ ਤੋਂ ਬਾਅਦ ਜਿਹੜੇ ਅਹੁਦੇਦਾਰਾਂ ਦੀ ਚੋਣ ਹੋਏਗੀ ਤੇ ਇਹ ਹਰ ਸਾਲ ਦੀ ਤਰ੍ਹਾਂ ਹੁੰਦਾ ਪਿਆ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜਾ ਹੈ ਧਾਮੀ ਸਾਹਿਬ ਨੂੰ ਦੁਬਾਰਾ ਤੋਂ ਪੰਜਵੀਂ ਵਾਰ ਜਿਹੜਾ ਪ੍ਰਧਾਨ ਥਾਪਿਆ ਜਾ ਰਿਹਾ ਹੈ, ਕਿਵੇਂ ਦੇਖਦੇ ਹੋ ਚੀਜ਼ ਨੂੰ?
ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਉਹਨਾਂ ਨੂੰ ਜਿਹੜਾ ਪੰਜਵੀਂ ਵਾਰ ਮੈਦਾਨ ਵਿੱਚ ਉਤਾਰਿਆ, ਉਹ ਉਹਨਾਂ ਦੀ ਦਿਆਨਤਦਾਰੀ, ਇਮਾਨਦਾਰੀ, ਉਹ ਇੰਟੈਲੀਜੈਂਟ ਔਰ ਕਾਬਲੇ ਤਾਰੀਫ ਜਿਹੜੇ ਧਾਮੀ ਸਾਹਿਬ ਦੀ ਟੈਨਿਓਰ ਰਹੀ ਆ, ਉਹਦੇ ਵਿੱਚ ਸ਼੍ਰੋਮਣੀ ਕਮੇਟੀ ਦਾ ਮਾਣ ਸਤਿਕਾਰ ਹਰ ਸੰਸਥਾ, ਭਾਵੇਂ ਉਹ ਐਜੂਕੇਸ਼ਨ ਦੀ ਆ, ਭਾਵੇਂ ਹੈਲਥ ਦੀ ਆ ਤੇ ਭਾਵੇਂ ਧਰਮ ਪ੍ਰਚਾਰ ਦੀ ਆ, ਗੁਰਦੁਆਰਾ ਸਾਹਿਬ ਦੇ ਪ੍ਰਬੰਧ ਆ, ਉਹ ਸੁਚਾਰੂ ਢੰਗ ਦੇ ਨਾਲ ਹੀ ਨਹੀਂ ਇੱਕ ਚੰਗੇ ਮਿਆਰ ਤੇ ਜਿਹੜਾ ਧਾਮੀ ਸਾਹਿਬ ਨੇ ਪਹੁੰਚਾਇਆ, ਉਹਦੇ ਤਹਿਤ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਉਹਨਾਂ ਦੀ ਚੋਣ ਕੀਤੀ।
ਧਾਮੀ ਸਾਹਿਬ ਕਹਿ ਰਹੇ ਸੀ ਜੀ ਪਹਿਲਾਂ ਬੜਾ ਚੁਣੌਤੀਆਂ ਭਰਿਆ ਸਫ਼ਰ ਰਿਹਾ, ਹੁਣ ਦਾ ਸਫ਼ਰ ਕਿਵੇਂ ਦੇਖਦੇ ਹੋ ਉਹਨਾਂ ਦਾ? ਹੁਣ ਵੀ ਚੁਣੌਤੀਆਂ ਭਰਿਆ ਸਫ਼ਰ ਰਹੇਗਾ ਜਾਂ ਆਉਣ ਵਾਲਾ ਸਫ਼ਰ ਜਿਹੜਾ ਸੁਖਾਵਾਂ ਹੋਏਗਾ?
ਅਸੀਂ ਤਾਂ ਧੰਨ ਗੁਰੂ ਰਾਮਦਾਸ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਕੋਈ ਚੁਣੌਤੀਆਂ ਨਹੀਂ, ਗੁਰੂ ਦੀ ਸੇਵਾ ਕਰਨੀ ਹੈ ਤੇ ਸੇਵਾ ਧਾਮੀ ਸਾਹਿਬ ਕਰ ਰਹੇ ਆ ਤੇ ਉਦੋਂ ਵੀ ਵਧੀਆ ਜਜ਼ਬੇ ਦੇ ਨਾਲ, ਤਾਕਤ ਦੇ ਨਾਲ ਤੇ ਮਨ ਨਾਲ ਜਿੱਦਾਂ ਅੱਗੇ ਸੇਵਾ ਕਰਦੇ, ਉਹ ਸੇਵਾ ਕਰਨਗੇ।
ਵਿਰੋਧੀ ਧਿਰ ਨੇ ਵੀ ਆਪਣਾ ਉਮੀਦਵਾਰ ਜਿਹੜਾ ਹੈ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ, ਕਿਵੇਂ ਦੇਖਦੇ ਹੋ, ਮੈਚ ਫਸਵਾ ਹੋਣ ਵਾਲਾ ਜਾਂ ਕਿਵੇਂ ਹੈ?
ਉਹ ਵਿਰੋਧੀ ਧਿਰ ਦਾ ਕੰਮ ਹੈ ਵਿਰੋਧ ਕਰਨਾ ਤੇ ਉਹਨਾਂ ਨੇ ਅੱਗੇ ਵੀ ਤਿੰਨ ਚਾਰ ਸਾਲ ਲਗਾਤਾਰ ਜ਼ੋਰ ਅਜ਼ਮਾਇਸ਼ ਕਰਕੇ ਦੇਖ ਲਈ ਹੈ ਤੇ ਮੈਂ ਤਾਂ ਉਹਨਾਂ ਨੂੰ ਬੇਨਤੀ ਕਰਾਂਗਾ ਵੀ ਸਰਬਸੰਮਤੀ ਨਾਲ ਹੱਥ ਖੜ੍ਹ ਕੇ ਧਾਮੀ ਸਾਹਿਬ ਪ੍ਰਧਾਨ ਹੈ ਤੇ ਹੁਣ ਰਹਿਣਗੇ, ਕਿਉਂਕਿ ਮੁਕਾਬਲਾ ਕੋਈ ਨਹੀਂਗਾ।
ਸ਼੍ਰੋਮਣੀ ਅਕਾਲੀ ਦਲ ਜਿਹੜੇ ਨੇ ਸਿਮਰਨਜੀਤ ਸਿੰਘ ਮਾਨ ਧੜਾ, ਉਹਨਾਂ ਵੱਲੋਂ ਵੀ ਵਿਰੋਧ ਜਤਾਇਆ ਜਾ ਰਿਹਾ, ਜਿਵੇਂ ਕਿ ਉਹ ਕਹਿ ਰਹੇ ਨੇ ਕਿ ਇਸ ਦਾ ਵਿਰੋਧ ਹੋਣਾ ਚਾਹੀਦਾ ਹੈ। ਕਿਸ ਚੀਜ਼ ਤਾਂ ਦੇਖਦੇ ਹੋ ਵਿਰੋਧਤਾ ਨੂੰ, ਉਹਨਾਂ ਦੀ ਵਿਰੋਧਤਾ ਨੂੰ ਤੁਸੀਂ?
ਦੇਖੋ, ਵਿਰੋਧ ਧਾਮੀ ਸਾਹਿਬ ਦਾ ਵਿਰੋਧ ਤਾਂ ਮੈਨੂੰ ਕਹਿੰਦਾ ਹੋਣਾ ਹੀ ਨਹੀਂ ਚਾਹੀਦਾ। ਧਾਮੀ ਸਾਹਿਬ ਨੇ ਦੀ ਵਿਚਾਰਧਾਰਾ, ਉਹਨਾਂ ਦੇ ਸਿਧਾਂਤ ਤੇ ਉਹਨਾਂ ਵਰਗਾ ਇਨਸਾਨ, ਉਹ ਵੀ ਧਰਮ ਨੂੰ ਸਮਰਪਿਤ ਹੋਵੇ, ਕੌਮ ਨੂੰ ਸਮਰਪਿਤ ਹੋਵੇ, ਪਾਰਟੀ ਨੂੰ ਸਮਰਪਿਤ ਹੋਵੇ, ਨਹੀਂ ਮਿਲ ਸਕਦਾ। ਤੇ ਮੈਂ ਕਹਿੰਦਾ ਇਹਨਾਂ ਦਾ ਜਿਹੜਾ ਸ਼ਾਇਦ ਸੁਭਾਅ ਹੀ ਬਣ ਗਿਆ, ਉੱਦਾਂ ਵੀ ਬਜ਼ੁਰਗ ਹੋ ਗਿਆ ਸਿਮਰਨਜੀਤ ਸਿੰਘ ਮਾਨ, ਤੇ ਉਹਨਾਂ ਦਾ ਕੰਮ ਇੱਕੋ ਹੀ ਹੈ, ਵਿਰੋਧ ਕਰਨਾ ਤੇ ਨਿਊਜ਼ ਵਿੱਚ ਆਉਣਾ।
ਤਾਂ ਕਿੰਨੇ ਕੁ ਮੈਂਬਰਾਂ ਦੀ ਸਹਿਮਤੀ ਬਣੀ ਹੈ ਸਰਬਸੰਮਤੀ ਨਾਲ ਚੋਣ ਦੀ, ਜੇ ਸੋਚਿਆ ਜਾਵੇ ਸਾਰੇ ਮੈਂਬਰਾਂ ਦੀ ਸਹਿਮਤੀ ਹੈ ਜੀ?
ਦੇਖੋ, ਪੂਰੇ ਦੇ ਪੂਰੇ ਸਾਰੇ ਦੇ ਸਾਰੇ ਤਰੀਉ ਤਰੀਉ ਸਾਰੇ ਦੇ ਸਾਰੇ ਮੈਂਬਰ ਜਿਹੜੇ ਧਾਮੀ ਸਾਹਿਬ ਦੇ ਨਾਲ ਆ, ਕੋਈ ਮੁਕਾਬਲਾ ਨਹੀਂ ਗਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤਾਂ ਜ਼ਰੂਰ ਜੀ, ਅੱਜ ਜਿਹੜਾ ਇਜਲਾਸ ਹੋਣ ਜਾ ਰਿਹਾ ਹੈ, S G P C ਦੇ ਪ੍ਰਧਾਨ ਦੀ ਚੋਣ ਹੋਣੀ ਹੈ, ਹੋਰ ਵੀ ਅਹੁਦੇਦਾਰਾਂ ਦੀ ਚੋਣ ਹੋਣੀ ਹੈ। ਉੱਥੇ ਹੀ S G P C ਦੇ ਪ੍ਰਧਾਨ ਜਿਹੜਾ ਮੌਜੂਦਾ ਨੇ, ਉਹ ਪੰਜਵੀਂ ਵਾਰ ਜਿਹੜੇ ਨੇ ਪ੍ਰਧਾਨ ਬਣਨ ਜਾ ਰਹੇ ਨੇ। ਤਾਂ ਦੇਖਦੇ ਹਾਂ ਹੁਣ ਵਿਰੋਧਤਾ ਹੁੰਦੀ ਆ ਜਾਂ ਇਹਨਾਂ ਨੂੰ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ ਜਾਂਦਾ ਹੈ।